ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਮਿੱਤਰੋ? ਠੀਕ ਠਾਕ ਹੋ ਬਾਈ? ਜਾਨਵਰ ਸੈੱਟ ਨੇ ਮਿੱਤਰੋ? ਆਪਣੇ ਲੱਕੇ Kabootar, ਅਸੀਲ ਚੂਚੇ, ਟਰਕੀ ਦੇ ਚੂਚੇ, ਵੱਢ ਖਾਣਾ, ਮੁਰਗੀਆਂ, ਹੀਰ ਤੇ ਰਾਂਝਾ, ਸਾਰੇ ਬਈ ਇੱਥੇ ਇਕੱਠੇ ਹੋਏ ਫਿਰਦੇ ਨੇ ਅੱਜ ਕੱਲ। ਤਾਂ ਬਈ ਸਾਰਿਆਂ ਨੇ ਇੱਥੇ ਇਕੱਠ ਕੀਤਾ ਹੋਇਆ। ਆਏ ਨਹੀਂ ਪਤਾ ਅੱਜ ਇੱਕ ਅੱਧਾ ਇਹਨਾਂ ਨੇ ਪ੍ਰੋਗਰਾਮ ਰੱਖਿਆ ਹੋਵੇ ਹਨਾ, ਤਾਂ ਸਾਰੇ ਉੱਥੇ ਇਕੱਠੇ ਹੋਏ ਹੋਣ। ਇਹਨਾਂ ਦੀ ਕੈਟਾਗਰੀ ਦਾ ਕਿਸੇ ਦਾ ਜਨਮ ਦਿਨ ਹੋਵੇ, ਪਾਰਟੀ ਪੂਰਟੀ ਕਰਨ ਆਏ ਹੋਣ, ਤਾਂ ਬਈ ਆਸੇ-ਪਾਸੇ ਵਾਲੇ ਜਾਨਵਰ ਇਹਨਾਂ ਨੇ ਸਾਰਿਆਂ ਨੇ ਇਨਵਾਈਟ ਕਰ ਲਏ ਹੋਣੇ। ਚਲੋ ਬਈ ਤੁਸੀਂ ਕਰੋ ਆਪਦੀ ਪਾਰਟੀ ਸ਼ਾਰਟੀ, ਇੰਜੋਏ ਕਰੋ। ਉਹ ਵੀ ਅੱਜ ਮੌਸਮ ਮਿੱਤਰੋ ਬਾਹਲਾ ਘੈਂਟ ਆ, ਬੱਦਲਵਾਈ ਹੋ ਰਹੀ ਆ, ਕਾਲੇ ਕਾਲੇ ਬੱਦਲ ਨੇ। ਐ ਨਹੀਂ ਪਤਾ ਵੀ ਰਾਤ ਨੂੰ ਵੀ ਮੀਂਹ ਆ ਜੇ, ਪਰ ਹੁਣ ਵੀ ਆ ਕੇ ਹਟਿਆ ਥੋੜਾ ਟਾਈਮ ਪਹਿਲਾਂ, ਪਰ ਹੁਣ ਕਣੀਆਂ ਬੰਦ ਨੇ, ਤਾਂ ਹੀ ਕਰਕੇ ਹੁਣ ਆਪਾਂ ਵੀਡੀਓ ਸ਼ੂਟ ਕਰਨ ਆਏ ਆ। ਆਹਾ ਓਏ, ਆ ਬਿੱਲੀ ਦਾ ਬੱਚਾ ਕਿੱਧਰੋਂ ਆ ਗਿਆ? ਮਰਿਆ ਪਿਆ ਬਈ। ਮਿੱਤਰੋ, ਆਹ ਬਿੱਲੀ ਦਾ ਬੱਚਾ ਯਾਰ, ਬਲੂੰਗੜਾ ਆਪਣੇ ਜਮਾ ਮਿੰਨੀ ਜੂ ਦੇ ਗੇਟ ਅੱਗੇ ਬਈ ਇੱਧਰ ਮਰਿਆ ਪਿਆ ਹੈਗਾ। ਮੈਂ ਤਾਂ ਹੁਣ ਦੇਖਿਆ ਯਾਰ, ਇਹ ਕਿੱਧਰੋਂ ਆ ਗਿਆ ਯਾਰ ਇਹਦੇ ਬਈ? ਆਹ ਦੇਖੋ, ਗਾਰਾ ਗੂਰਾ ਵੀ ਲੱਗ ਰਿਹਾ ਯਾਰ। ਮੈਨੂੰ ਲੱਗਦਾ ਬਈ ਇਹ ਨਾਲੀ ਨੂਲੀ ਚ ਡਿੱਗਿਆ ਹੋਊਗਾ ਹਨਾ, ਉੱਥੋਂ ਇਹਦੀ ਮੌਤ ਹੋਈ ਆ ਬਈ ਡਿੱਗ ਕੇ। ਤਾਂ ਬਈ ਜਾਂ ਕੋਈ ਹਨਾ ਕੁੱਤਿਆਂ ਕਾਤਿਆਂ ਨੇ ਇਹਨੂੰ ਫੜਿਆ ਹੋਊਗਾ ਰਾਤ ਨੂੰ, ਜਮੀ ਛੋਟਾ ਜਿਹਾ ਸੀ। ਆਹ ਘਰ 'ਚ ਨਾ ਬਈ ਇੱਧਰ ਬਿੱਲੀ ਸੂਈ ਹੋਈ ਆ, ਤਿੰਨ ਚਾਰ ਬਲੂੰਗੜੇ ਨੇ, ਤਾਂ ਮੈਂ ਰੋਜ਼ ਦੇਖਦਾ ਹੁੰਨਾ। 3-4 ਦਿਨ ਪਹਿਲਾਂ ਹਨਾ ਮੈਂ ਬਿੱਲੀ ਦੇਖੀ ਸੀਗੀ, ਉਹ ਵੀ ਇੱਕ ਜਗ੍ਹਾ ਤੇ ਮਰੀ ਪਈ ਸੀ। ਪਤਾ ਨਹੀਂ ਕੀ ਦਿੱਕਤ ਆ ਹਨਾ। ਤੇ ਚਲੋ ਬਈ ਇਹਨੂੰ ਵਿਚਾਰੇ ਨੂੰ ਆਪਾਂ ਚੱਕ ਕੇ ਦੱਬ ਦਿੰਨੇ ਆ ਹਨਾ ਕਿਤੇ। ਮੈਂ ਕਸੀਆ ਲਿਆਉਣਾ ਚੱਕ ਕੇ। ਆਹ ਕੱਢ ਲਿਆਂਦਾ ਮਿੱਤਰੋ ਆਪਾਂ ਕਸੀਆ, ਤੇ ਚਲੋ ਬਈ ਆਪਾਂ ਇਹਦੇ ਉੱਤੇ ਰੱਖ ਕੇ ਉਹਨੂੰ ਲੈ ਚੱਲਦੇ ਆ ਤੇ ਦੱਬ ਦਿੰਨੇ ਆ ਕਿਤੇ। ਐ ਤਾਂ ਵਿਚਾਰਾ ਉਰੇ ਹਨਾ ਚੰਗਾ ਨਹੀਂ ਲੱਗਦਾ ਪਿਆ ਯਾਰ। ਇਹ ਪਾ ਲਿਆ ਬਈ, ਪਾ ਲਿਆ, ਪਾ ਲਿਆ, ਪਾ ਲਿਆ, ਪਾ ਲਿਆ, ਪਾ ਲਿਆ, ਪੈ ਗਿਆ। ਚਲੋ ਬਈ, ਆ ਪੈ ਗਿਆ ਬਈ ਕਸੀਏ ਤੇ। ਚਲੋ ਬਈ ਆਪਾਂ ਇਹਨੂੰ ਉੱਧਰ ਲੈ ਕੇ ਚੱਲਦੇ ਆਂਗੇ ਤੇ ਉੱਥੇ ਜਾ ਕੇ ਦੱਬਦੇ ਆਂ ਬਈ। ਮਰਿਆ ਪਤਾ ਨਹੀਂ ਕਿਵੇਂ ਯਾਰ, ਕੋਈ ਸਮਝ ਨਹੀਂ ਆਈ ਜਾਂਦੀ। ਮੈਂ ਨਾ ਕੈਮਰਾ ਚੈੱਕ ਕਰੂੰਗਾ ਵੀ ਆਪਣੇ ਗੇਟ ਅੱਗੇ ਇਹ ਆਇਆ ਤਾਂ ਆਇਆ ਕਿੱਥੋਂ ਹਨਾ, ਕਿਵੇਂ ਆਇਆ ਗੇਟ ਅੱਗੇ ਇਹ। ਇੱਧਰਲੇ ਪਾਸੇ ਦੱਬਾਂਗੇ ਚੱਲ ਕੇ ਆਪਣੇ, ਇੱਧਰ ਖਾਲੀ ਥਾਂ ਪਈ ਆ ਵਾਧੂ, ਇੱਧਰ ਦੱਬ ਦਿੰਨੇ ਆ ਕਿਤੇ, ਉੱਥੇ ਦੱਬ ਦਿੰਨੇ ਆ ਥੱਲੇ ਕੱਚੀ ਥਾਂ ਤੇ। ਚੱਲ ਚੱਲ ਚੱਲ, ਇਹ ਉਤਰਨਾ ਹੀ ਬਹੁਤ ਔਖਾ। ਤੇ ਆਪਾਂ ਟੋਆ ਪੱਟ ਲਈਏ, ਫਿਰ ਦੱਬਦੇ ਆ ਇਹਨੂੰ ਵਿਚਾਰੇ ਨੂੰ। ਇੱਥੇ ਪੱਟਦੇ ਆ। ਲਓ ਬਈ ਮਿੱਤਰੋ, ਬਈ ਮੈਂ ਇੰਨਾ ਸਾਰਾ ਟੋਆ ਪੱਟ ਲਿਆ ਵੀਰੇ। ਇਹ ਚੱਲ ਬਈ, ਹੁਣ ਇਹਦੇ ਉੱਤੇ ਪਾ ਦਿੰਨੇ ਮਿੱਟੀ ਥੋੜਾ, ਇਹਨੂੰ ਸਹੀ ਕਰ ਦਿੰਨੇ ਵਿਚਾਰੇ ਨੂੰ। ਇਹ ਇੱਥੇ ਹੁਣ ਠੀਕ ਆ ਬਈ ਇਹ। ਰੱਬ ਇਹਦੀ ਆਤਮਾ ਨੂੰ ਸ਼ਾਂਤੀ ਦੇਵੇ। ਬਾਈ ਬਲੂੰਗੜਾ ਆਪਾਂ ਦੱਬਤਾ, ਹੁਣ ਆਪਾਂ ਮਿੱਟੀ ਨੂੰ ਦੱਬ ਦਿੰਨੇ ਉੱਤੋਂ ਥੋੜਾ ਥੋੜਾ। ਸਮਝ ਨਹੀਂ ਆਉਂਦੀ ਯਾਰ ਕਿੱਥੋਂ ਆਇਆ ਇਹ ਮਰਿਆ ਹੋਇਆ, ਕਿਹਨੇ ਇਹਨੂੰ ਮਾਰਿਆ, ਕਿਵੇਂ ਇਹ ਮਰ ਗਿਆ, ਇਹ ਆਪਾਂ ਕੈਮਰੇ 'ਚ ਚੈੱਕ ਕਰਾਂਗੇ। ਆਜੋ ਬਈ ਹੁਣ ਆਪਾਂ ਚੱਲੀਏ। ਚਲੋ, ਤੂੰ ਕਿੱਧਰ ਬਾਹਰ ਫਿਰਦਾ? ਤਾਂ ਬਈ ਨਵਾਂ ਕਸੀਆ ਸੀ, ਬਲੂੰਗੜਾ ਦੱਬਣ ਦੇ ਕੰਮ ਆਇਆ ਪਹਿਲੀ ਵਾਰ ਤਾਂ ਇਹ। ਤੇ ਬਈ ਇੱਧਰ ਬੈਲਾ ਨੂੰ ਆਪਾਂ ਕੱਢ ਕੇ ਬਾਹਰ ਬਿਠਾਤਾ। ਅੱਜ ਆਪਣੀ ਬੈਲਾ ਵੀ ਪੂਰੀ ਖੁਸ਼ ਆ, ਪੂਰਾ ਹੱਸੀ ਜਾਂਦੀ ਆ ਹਨਾ। ਬੈਲਾ, ਕੀ ਹੋ ਗਿਆ ਤੈਨੂੰ? ਕਿਹੜੀ ਚੀਜ਼ ਦਾ ਚਾਅ ਚੜ ਰਿਹਾ ਹੈਗਾ ਮੈਨੂੰ ਦੱਸ। ਹੈਂ, ਠੀਕ ਆ? ਖੁਸ਼ ਹੋ ਰਹੀ ਅੱਜ ਤਾਂ, ਹੱਸਦੀ ਆ ਓਏ।
ਹਾਂ ਬਈ, ਤੁਹਾਡੀ ਨਿਬੜੀ ਨਹੀਂ ਹਜੇ ਪਾਰਟੀ? ਪ੍ਰੋਗਰਾਮ ਕੀ ਆ, ਐਂ ਤਾਂ ਦੱਸ ਦੋ। ਵਿਆਹ ਧਰਿਆ ਕਿਸੇ ਦਾ, ਜਨਮ ਦਿਨ ਆ ਕਿ ਕੋਈ ਇਕੱਠੇ ਹੋ ਰਹੇ ਹੋ ਖਾਣ ਪੀਣ, ਕੋਈ ਪੈਗ ਸ਼ੈਗ ਲਾਉਣ ਜਾਂ ਕੋਈ ਭੋਗ ਭੂਗ ਆ ਕਿਸੇ ਦਾ? ਤਾਂ ਮਿੱਤਰੋ ਕੋਈ ਸਮਝ ਨਹੀਂ ਆ ਰਹੀ ਅੱਜ ਇਹ ਇੰਨੇ ਜਾਣੇ ਇਕੱਠੇ ਹੋਏ ਕਿਉਂ ਨੇ ਇਹ ਇੱਕ ਜਗ੍ਹਾ ਤੇ। ਇੱਧਰ ਦੇਖ ਅਸੀਲ ਕਿਵੇਂ ਛਾਲਾਂ ਮਾਰਦੇ ਨੇ। ਚਲੋ ਓਏ ਖੇਡੋ ਆ ਕੇ ਉਧਰ। ਮੈਨੂੰ ਲੱਗਦਾ ਬਈ ਇਹਨਾਂ ਨੇ ਤਾਂ ਆਪਦਾ ਖਾ ਪੀ ਲਿਆ, ਇਹਨਾਂ ਦੀ ਪਾਰਟੀ ਨਿਬੜ ਗਈ, ਇਹ ਤਾਂ ਚੱਲੇ ਨੇ। ਆ ਵੀ ਚੱਲੀ ਆਪਣੀ ਮੁਰਗੀ, ਜੁਗਨੂ ਹੋਰੀ ਵੀ ਚੱਲੇ ਨੇ। ਲੋ ਜੀ, ਦੋ ਫੈਮਲੀਆਂ ਗਈਆਂ। ਹੁਣ ਇੱਥੇ ਹੀਰ ਰਾਂਝੇ ਦੀ ਫੈਮਿਲੀ ਤੇ ਲੱਕਿਆਂ ਦਾ ਸਾਰੀ ਗੈਂਗ ਲੱਕਿਆਂ ਦੀ, ਤੇ ਇੱਧਰ ਵੱਢ ਖਾਣਾ ਤੇ ਲਾਲੋ ਕਾਲੋ, ਇਹਨਾਂ ਦੀ ਦੋ ਗੈਂਗਾਂ ਰਹਿ ਗਈਆਂ ਇੱਥੇ ਬਸ। ਦੋ ਗੈਂਗਾਂ ਚੋਂ ਇਹਨਾਂ ਦੀ ਪਾਰਟੀ ਹਜੇ ਚੱਲੀ ਜਾਂਦੀ ਹੈ, ਦੇਖੋ ਕਦੋਂ ਨਿਬੜਦੀ ਆ। ਮੈਨੂੰ ਲੱਗਦਾ ਇੱਧਰ ਵੱਢ ਖਾਣੇ ਤੇ ਲਾਲੋ ਦੀ ਵੀ ਨਿਬੜ ਗਈ, ਇਹ ਫੈਮਿਲੀ ਵੀ ਆਪਦਾ ਚੱਲੀ ਆ। ਤਾਂ ਬਈ ਕਾਲੋ ਰਹਿ ਗਈ। ਕਾਲੋ ਕਹਿੰਦੀ ਮੈਂ ਕਿਉਂ ਪਿੱਛੇ ਰਵਾਂ, ਮੈਂ ਵੀ ਤੁਹਾਡੇ ਨਾਲ ਹੀ ਚੱਲੀ ਆ। ਕਹਿੰਦੀ ਤੁਸੀਂ ਇਕੱਲੇ ਇਕੱਲੇ ਟੱਪ ਕੇ ਮੈਨੂੰ ਇੱਥੇ ਇਕੱਲੀ ਨੂੰ ਛੱਡ ਗਏ। ਤਾਂ ਬਈ ਕਾਲੋ ਵੀ ਉਹਨਾਂ ਦੇ ਪਿੱਛੇ ਪਿੱਛੇ ਨੂੰ ਚੱਲ ਪਈ ਹੁਣ ਉਧਰ ਨੂੰ। ਤਾਂ ਮਿੱਤਰੋ ਹੁਣ ਇੱਥੇ ਰਹਿ ਗਈ ਇਕੱਲੀ ਲੱਕਿਆਂ ਦੀ ਗੈਂਗ। ਲੱਕਿਆਂ ਦੀ ਗੈਂਗ ਨੂੰ ਵੀਰੇ ਖਾਣ ਪੀਣ ਤੋਂ ਬਾਅਦ ਇਹਨਾਂ ਨੂੰ ਆਪਾਂ ਅੰਦਰ ਬੰਦ ਕਰ ਦਾਂਗੇ। ਮਾਸਟਰ ਖੁੱਡੇ ਵਾਲੇ Kabootar ਬਈ ਆਪਣੇ ਸਾਰੇ ਅੰਦਰ ਨੇ। ਅੱਜ ਇਹ ਬਾਹਰ ਨਹੀਂ ਕੱਢੇ ਕਿਉਂਕਿ ਮੌਸਮ ਬੜਾ ਖਰਾਬ ਸੀ, ਨਾ ਹੀ ਤਾਂ ਅੱਜ ਉਡਾਉਣ ਦਾ ਮੌਸਮ ਸੀ, ਹਵਾ ਬਹੁਤ ਤੇਜ਼ ਸੀ ਤੇ ਨਾ ਹੀ ਛਾਤਰੀ ਤੇ ਬਿਠਾਉਣ ਦਾ ਮੌਸਮ ਸੀ, ਤਾਂ ਕਰਕੇ ਵੀਰੇ ਇਹ ਸਾਰੇ ਅੰਦਰ ਹੀ ਨੇ। ਆਓ ਆਓ ਆਓ, ਖਾਓ ਬਈ, ਆਓ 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 ਆਓ। ਕਿਵੇਂ ਹੋ? ਠੀਕ ਹੋ? ਆ ਜਾਓ। ਭੱਜ ਗਏ ਹਨਾ ਰਾਂਝਿਆ, ਹਨਾ ਹੀਰੇ। ਤਾਂ ਬਾਈ ਵੱਢ ਖਾਣਾ ਮੇਰੇ ਕਣੀ ਕੌੜਾ ਕੌੜਾ ਦੇਖੀ ਜਾਂਦਾ। ਵੱਢ ਖਾਣੇ ਮੌਸਮ ਬਹੁਤ ਠੰਡਾ ਹੈਗਾ, ਇਹਦੇ ਧੱਕੇ ਨਾ ਚੜ ਜੀ, ਠੀਕ ਹੈ ਨਾ। ਤੇ ਬਈ ਇੱਧਰ ਆਪਣੀਆਂ ਸਬਜ਼ੀਆਂ ਬਈ, ਕੱਦੂਆਂ ਦੀਆਂ ਬੱਲਾਂ ਤੇ ਇੱਧਰ ਕਰੇਲਿਆਂ ਦੀਆਂ ਬੱਲਾਂ, ਇਹ ਵੀ ਵਧੀਆ ਖੜੀਆਂ ਨੇ। ਹੁਣ ਇੱਕ ਦੋ ਮੀਂਹ ਆਉਣ ਕਰਕੇ ਤਾਂ ਇਹਨਾਂ ਦੀ ਹੋਰ ਵੀ ਜ਼ਿਆਦਾ ਗਰੋਥ ਹੋ ਗਈ। ਆਹ ਕਰੇਲਿਆਂ ਦੀ ਬੱਲ ਵੀ ਪੂਰੀ ਚੱਲ ਰਹੀ ਹੈ, ਦੇਖ ਕਿੱਥੇ ਪਹੁੰਚ ਗਈ। ਕੱਲ ਪਰਸੋਂ ਇਹ ਇੱਥੇ ਸੀਗੀ, ਇੰਨੀ ਇੰਨੀ ਵੱਧ ਗਈ। ਇੱਧਰ ਬਈ ਖਰਗੋਸ਼ਾਂ ਦੀ ਗੈਂਗ ਅੱਜ ਕਣਕ ਖਾ ਰਹੀ ਆ, ਇਹਨਾਂ ਦਾ ਹਰਾ ਸ਼ਾਮ ਨੂੰ ਆ ਜਾਊਗਾ, ਉਦੋਂ ਪਾ ਦਾਂਗੇ ਇਹਨਾਂ ਨੂੰ। ਹੁਣ ਇੱਕ ਵਾਰੀ ਇਹਨਾਂ ਨੂੰ ਕਣਕ ਹੀ ਖਾਣ ਦਿਓ। ਉਧਰ ਆਪਣੇ ਬਈ ਕੋਕਟੇਲ ਤੇ ਬਜੀ ਸਾਰੇ ਥੱਲੇ ਆਏ ਹੋਏ ਨੇ ਖਾਣ ਪੀਣ। ਊਂ ਵੈਸੇ ਉਹਨਾਂ ਦੀ ਟਰੇ ਭਰੀ ਪਈ ਆ ਮੈਂ ਦਾਣਿਆਂ ਦੀ, ਪਰ ਫਿਰ ਵੀ ਉਹ ਕਈ ਵਾਰ ਥੱਲੇ ਮੂੰਹ ਮਾਰ ਕੇ ਰਾਜੀ ਹੁੰਦੇ ਨੇ। ਤੇ ਚਲੋ ਬਈ ਜਿਵੇਂ ਇਹਨਾਂ ਨੂੰ ਪਸੰਦ ਆ ਖਾਣ ਪੀਣ ਦੋ। ਆ ਜਾਓ ਆਪਾਂ ਅੱਗੇ ਚੱਲਦੇ ਆਂ। ਚੱਕੋ ਬਈ। ਤੇ ਮਿੱਤਰੋ ਕੁੰਡਾ ਬਈ ਭਰਤਾ ਆਪਾਂ ਇਹਨਾਂ ਦਾ ਪਾਣੀ ਦਾ, ਉੱਤੇ ਰੱਖਦੇ ਨੇ ਆਪਾਂ ਆਹ ਫੱਟੀ ਤਾਂ ਕਿ ਇਹ ਵਿੱਚ ਨਹਾਉਣ ਨਾ, ਹਨਾ, ਇਹ ਨਹਾ ਲੈਂਦੇ ਨੇ। ਕੱਲ ਮੈਂ ਦੇਖਿਆ ਆਪਣਾ ਲਾਲ Kabootar ਨਹਾਈ ਜਾਂਦਾ ਸੀ, ਉਦੋਂ ਬਾਅਦ ਉਹਨੇ ਆਂਡਿਆਂ ਤੇ ਬੈਠਣਾ ਸੀ ਉੱਥੇ। ਤਾਂ ਬਈ ਉਦੋਂ ਬਾਅਦ ਮੇਰੇ ਦਿਮਾਗ 'ਚ ਆਈ ਗੱਲ, ਮੈਂ ਕਿਹਾ ਚੱਲ ਆਹ ਫੱਟੀ ਰੱਖ ਦਿੰਦੇ ਆ ਹੁਣ। ਤਾਂ ਮਿੱਤਰੋ ਹੁਣ ਜਿਵੇਂ ਸੈੱਟ ਆ, ਆਸਿਓ ਪਾਸਿਓਂ ਇਹਦੇ ਪਾਣੀ ਪੀ ਲੈਂਦੇ ਨੇ। ਦਾਣੇ ਮਿੱਤਰੋ ਇਹਨਾਂ ਕੋਲੇ ਵਾਧੂ ਪਏ ਨੇ। ਬਾਕੀ ਬਈ ਆਪਾਂ ਆਹ ਬੱਚੀ ਨੂੰ ਅਲੱਗ ਕਰਨਾ ਹਨਾ, ਜਿਹੜੇ ਨੂੰ ਆਪਣੇ ਨੂੰ ਆਹ ਲੱਕਵੇ ਦੀ ਸ਼ਿਕਾਇਤ ਹੈਗੀ ਹੈ ਥੋੜੀ ਜੀ। ਤਾਂ ਬਈ ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਆਪਾਂ ਇਹਨੂੰ ਕਿਹੜੇ ਖੁੱਡੇ 'ਚ ਅੱਡ ਰੱਖੀਏ ਹਨਾ। ਮੈਂ ਸੋਚਦਾ ਬਈ ਲੱਕਿਆਂ ਵਾਲੇ 'ਚ ਰੱਖ ਦਿੰਨੇ ਆ। ਬਾਕੀ ਬਈ ਤੁਸੀਂ ਸਾਰੇ ਦੱਸਿਓ ਹਨਾ ਕਮੈਂਟ ਕਰਕੇ ਇਹਨੂੰ ਕਿਹੜੀ ਥਾਂ ਤੇ ਵਾੜੀਏ, ਆਪਾਂ ਇਹਨੂੰ ਅਲੱਗ ਕਰਨਾ ਛੇਤੀ ਤੋਂ ਛੇਤੀ। ਤਾਂ ਬਈ ਜ਼ਰੂਰ ਦੱਸਿਓ ਕਮੈਂਟ ਕਰਕੇ ਹਨਾ ਆਹ ਗੱਲ ਵੀ ਕਿੱਥੇ ਰੱਖੀਏ ਇਹਨੂੰ। ਆ ਠੀਕ ਆ ਹੈ ਕਬੂਤਰੀ? ਬੱਚਾ ਵੀ ਠੀਕ ਹੈ ਇਹਦਾ?
Kabootar ਆ।
ਓਏ Kabootar ਬੱਚਾ ਠੀਕ ਹੈ ਨਾ ਇਹਦਾ? ਬਿਲਕੁਲ ਠੀਕ ਆ ਬਈ, ਬਿਲਕੁਲ ਬਿਲਕੁਲ ਹੈ ਠੀਕ ਆ ਬੱਚਾ, ਠੀਕ ਆ ਠੀਕ ਆ।
ਅੰਡਾ ਦੇ ਦਾਦੋ। ਹਾਂ।
ਖੜ ਜਾ, ਅੰਡਾ ਕੱਢ ਦਿੰਨੇ, ਚੱਕੀ ਅੰਡਾ।
ਇੱਧਰ ਆ ਜਾ। ਤਾਂ ਬਾਈ ਬਿਲਕੁਲ ਠੀਕ ਠਾਕ ਆਪਣਾ ਬੱਚਾ। ਚਲੋ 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 ਪਰਾਂ ਚਲੋ। ਆ ਜਾਓ ਬਈ ਮਿੱਤਰੋ, ਹੁਣ ਆਪਾਂ ਚੱਲਦੇ ਆਂ ਬਾਹਰ। ਮਾਸਟਰ ਖੁੱਡੇ ਨੂੰ ਕਰਦੇ ਆਂ ਆਪਣੇ ਨੂੰ ਬੰਦ। ਓਏ ਖੁੱਲ ਗਿਆ ਸੀ, ਚੱਕੋ ਬਈ। ਬਲ ਜੀ ਖਾਂਦਾ ਹੈਗਾ।
ਹਾਂ।
ਆ ਬਈ ਹੁਣੇ ਹੁਣੇ Kabootar ਉਡਾਇਆ ਆਪਾਂ, ਉਹ ਬੈਠਾ ਉਹ ਟੈਂਕੀ ਕੋਲੇ। ਇਹ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ, ਉਹ ਬੈਠਾ। ਇਹ ਉਹੀ ਆ ਬਈ ਜਿਹੜੇ ਨੂੰ ਤੁਸੀਂ ਕਹਿੰਦੇ ਹੁੰਦੇ ਹੋ ਲੱਕ ਬਾਗਾ। ਤੇ ਅਸੀਂ ਚੈੱਕ ਕਰਦੇ ਹੋਏ ਚੈੱਕ ਕਰਦੇ ਸੀ, ਜੱਸੀ ਆਇਆ ਸੀ ਤੇ ਉਹ ਕਹਿੰਦਾ ਉਡਾ ਕੇ ਦੇਖ, ਅਸੀਂ ਉਡਾ ਕੇ ਦੇਖਿਆ, ਇੱਕ ਦੋ ਗੇੜੇ ਜੇ ਦੇ ਕੇ ਉੱਥੇ ਹੀ ਡਿੱਗ ਪਿਆ, ਉੱਡੇ ਹੀ ਨਹੀਂ ਹੈਗਾ ਬਈ। ਓਏ ਆ ਇਹ ਤਾਂ ਆਪਣੀ ਨਹੀਂ ਓਏ, ਕੱਲ ਵਾਲੀ ਹਰੀਆਂ ਅੱਖਾਂ ਵਾਲੀ
ਆ ਡਿੱਗ ਪਿਆ ਤਾਂ ਮੈਂ ਡਿੱਗ ਪਿਆ ਓਏ।
ਡਿੱਗ ਪਿਆ ਬਈ। ਆਪਾਂ ਆਪਣਾ ਪਿਓਰ ਚਿੱਟਾ Kabootar ਬਾਹਰ ਕੱਢ ਲਿਆ ਖੱਟੀਆਂ ਅੱਖਾਂ ਵਾਲਾ। ਤੇ ਇੱਧਰ ਬਈ ਮੈਂ ਕਬੂਤਰੀ ਦੇਖੀ ਸੀ ਆਪਣੀ ਹਰੀਆਂ ਅੱਖਾਂ ਵਾਲੀ ਕਬੂਤਰੀ ਨੇ ਇੱਥੋਂ ਗੇੜਾ ਪਾ ਕੇ ਗਈ ਆ ਉਧਰ ਨੂੰ, ਤੇ ਹੁਣੀ ਦਿਖੀ ਸੀ ਮੈਨੂੰ ਆਪਣੀ ਆ, ਉਹਦੇ ਰੰਗ ਲੱਗਿਆ ਹੋਇਆ ਪਿੱਛੇ ਟੂਸਿਆਂ ਤੇ ਤੇ ਪੂਛ ਤੇ। ਤੇ ਆਹ Kabootar ਆਪਾਂ ਉਡਾ ਦਿੰਨੇ ਆ ਹਨਾ, ਕੀ ਪਤਾ ਇਹਦੇ ਨਾਲ ਗੇੜੇ ਪਾ ਲੇ। ਇੱਕ ਵਾਰੀ ਤਾਂ ਸਿੱਧਾ ਟੱਪ ਗਈ, ਮੁੜ ਕੇ ਨਹੀਂ ਆਈ। ਆਪਾਂ ਇਹਨੂੰ ਉਡਾ ਕੇ ਦੇਖ ਲੈਨੇ ਆ ਹੁਣ। ਏ ਚੱਲ ਬਈ, ਚੱਲ ਚੱਲ ਚੱਲ। ਲੋ ਬਈ ਇਹਦੇ ਨਾਲ ਆ ਗਈ ਤਾਂ ਬਹੁਤ ਵਧੀਆ ਗੱਲ ਹੋਊਗੀ ਹਨਾ, ਜੇ ਉਤਰ ਆਈ ਤਾਂ ਨਾਲੇ ਫਿਰ ਆਪਣੇ ਘਰ ਦੀ ਪੱਕੀ ਹੋ ਜੂ ਉਹ। ਹੁਣ ਦੇਖਦੇ ਆਂ ਹਰੀਆਂ ਅੱਖਾਂ ਵਾਲੀ ਪੱਠੀ ਆਪਣੀ ਇੱਧਰ ਗੇੜਾ ਪਾਉਂਦੀ ਹੈ ਜਾਂ ਨਹੀਂ ਪਾਉਂਦੀ। ਚੜ ਜਾ ਚੜ ਜਾ, ਚੱਲ ਚੱਲ। ਉਹ ਫਿਰਦਾ ਆਪਣਾ Kabootar ਤਾਂ ਉਹ ਆਉਂਦਾ।
ਅੱਜ ਤਾਂ ਲੈ ਕੇ ਆਊ ਹਰੀ ਅੱਖ ਵਾਲੀ ਨੂੰ ਇਹ। ਬਾਕੀ ਦੇਖੋ ਕੀ ਬਣਦਾਗਾ। ਇੱਕ ਵਾਰੀ ਤਾਂ ਉੱਡੀ ਜਾਂਦਾਗਾ, ਜੇ ਇੱਧਰ ਆ ਗਈ ਹਰੀਆਂ ਅੱਖਾਂ ਵਾਲੀ ਫੇਰ ਤਾਂ ਨਹੀਂ ਉਹਨੂੰ ਕਿਧਰੇ ਆਣ ਦਿੰਦੇ, ਫੇਰ ਤਾਂ ਆਪਾਂ ਤਾਰ ਲਾਂਗੇ। ਬਈ ਇੱਧਰ ਖਰਗੋਸ਼ਾਂ ਨੂੰ ਆਪਾਂ ਹਰਾ ਪਾਤਾ, ਨਾਲ ਮੁਰਗੇ ਵੀ ਸ਼ੇਅਰ ਕਰੀ ਜਾਂਦੇ ਨੇ, ਇਹਨਾਂ ਦਾ ਵੀ ਨਿਬੜ ਗਿਆ ਕੰਮ। Kabootar ਬਈ ਹਜੇ ਤੱਕ ਉੱਡੀ ਜਾਂਦਾ, ਉਤਰਿਆ ਨਹੀਂ ਹੈਗਾ ਹਜੇ ਵੀ। ਤੇ ਇੱਧਰ ਆਪਾਂ ਬੈਲਾ ਕੱਢਤੀ ਬਾਹਰ, ਬਾਕੀ ਸਾਰੇ ਜਾਨਵਰਾਂ ਦਾ ਦਾਣਾ ਪਾਣੀ ਮਿੱਤਰੋ ਹੋ ਰਿਹਾਗਾ। ਜਦੋਂ Kabootar ਉਤਰਿਆ ਆ ਉਹਨੂੰ ਉਤਾਰ ਕੇ ਆਪਾਂ ਮਾਸਟਰ ਖੁੱਡੇ ਦੇ ਅੰਦਰ ਬੰਦ ਕਰ ਦਾਂਗੇ। ਇੱਧਰ ਬਈ ਖਰਗੋਸ਼ਾਂ ਨੂੰ ਬਈ ਆਪਾਂ ਹਰਾ ਫਿੱਟਤਾ ਲਿਆ ਕੇ, ਤੇ ਹੀਰ ਰਾਂਝੇ ਨੂੰ ਵੀ ਆਪਾਂ ਡਾਈਟ ਪਾ ਰੱਖੀ ਹੈਗੀ। ਇਹ ਵੈਸੇ ਇੱਧਰ ਆਏ ਹੋਏ ਨੇ ਆਪਦੇ ਪੌਂਡ ਤੇ ਗੇੜਾ ਗੂੜਾ ਮਾਰਨ। ਬੈਲਾ ਨੂੰ ਬਈ ਆਪਾਂ ਖੋਲ ਲਿਆ, ਇਹਨੂੰ ਘਰੇ ਲੈ ਕੇ ਚੱਲਦੇ ਆ, ਉੱਥੇ ਬੰਨਾਂਗੇ। ਆਇਆ ਬੈਲਾ, ਚੱਲ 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 ਬਾਹਰ ਚੱਲ, ਸ਼ਾਬਾਸ਼। ਖੜ ਜਾ, ਇੱਧਰ ਨਹੀਂ ਉਧਰਲੇ ਗੇਟ ਚੱਲਾਂਗੇ, ਵੱਡੇ ਗੇਟ। ਆ ਜਾ ਆ ਜਾ। ਇਹ ਬਈ ਇੱਧਰ ਛੋਟੇ ਗੇਟ ਜਾਣ ਨੂੰ ਫਿਰਦੀ ਹੈ। ਨੋ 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 ਨੋ, ਇੱਧਰ ਦੀ ਨਹੀਂ, ਇੱਧਰ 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 ਆਏ, ਵੱਡੇ ਗੇਟ ਚੱਲਾਂਗੇ। ਲੈ ਜਿੱਦੀ, ਆ ਜਾ, ਚੱਲ ਆ ਜਾ ਆ ਜਾ ਆ ਜਾ, ਭੱਜ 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 ਕੇ, ਸ਼ਾਬਾਸ਼। ਆ ਗਿਆ ਬਈ ਪਿਓਰ ਚਿੱਟਾ ਆਪਣਾ ਉੱਡ ਕੇ। ਤੇ ਆ ਦੇਖੋ ਬਈ ਤੁਹਾਡੇ ਸਾਹਮਣੇ ਹੁਣ ਇਹ ਛਾਤਰੀ ਤੇ ਉਤਰਿਆ Kabootar. ਪਹਿਲਾਂ ਬਈ ਤੁਹਾਨੂੰ ਪਤਾ ਹੀ ਆ, ਆਪਾਂ ਹਰ ਵਾਰੀ ਜਦੋਂ ਉਡਾਉਂਦੇ ਸੀ ਇਹ ਥੱਲੇ ਉਤਰਦਾ ਹੁੰਦਾ ਸੀ। ਤਾਂ ਬਈ ਖੁੱਡੇ 'ਚ ਛਾਤਰੀ ਲਾਉਣ ਦਾ ਆਪਾਂ ਨੂੰ ਇਹ ਫਾਇਦਾ ਹੋ ਗਿਆ, ਹੁਣ ਇਹ ਛਾਤਰੀ ਤੇ ਉਤਰਨ ਲੱਗ ਗਿਆ, ਕਿਉਂਕਿ ਇਹ ਖੁੱਡੇ ਦੇ ਅੰਦਰ ਵੀ ਛਾਤਰੀ ਤੇ ਬੈਠੀ ਰਹਿੰਦੀ ਸੀ ਇਹ ਜੋੜੀ, ਹਨਾ। ਤਾਂ ਕਰਕੇ ਬਈ ਆਹ ਗੱਲ ਵਧੀਆ ਹੋ ਗਈ ਬਈ, ਹੁਣ ਉੱਡ ਕੇ ਉਧਰ ਗਿਆ। ਤੇ ਚਲੋ ਹੁਣ ਆਪਾਂ ਇਹਨੂੰ ਬੰਦ ਕਰ ਦਿੰਦੇ ਹਾਂ। ਆਪਣੀ ਹਰੀਆਂ ਅੱਖਾਂ ਵਾਲੀ ਪੱਠੀ ਤਾਂ ਆਈ ਨਹੀਂ, ਕੱਲ ਨੂੰ ਦੇਖਾਂਗੇ, ਜੇ ਉਹਨੇ ਇੱਧਰ ਗੇੜਾ ਪਾ ਲਿਆ ਤਾਂ ਆਪਾਂ ਤਾਰ ਲਾਂਗੇ। ਆਹ ਫੜ ਲਿਆਂਦਾ ਮਿੱਤਰੋ ਵੀ Kabootar ਮੈਂ ਪਰਲੇ ਖੁੱਡੇ ਚੋਂ ਆਪਣੇ ਚੋਂ, ਆਹ ਛੱਡਤਾ ਵੀਰੇ ਅੰਦਰ। ਤੇ ਬਈ ਇੱਧਰ ਦੇਖੋ ਬਈ, ਆਹ ਤਾਂ ਗਿਆ ਅੰਦਰ ਹਨਾ। ਮੈਂ ਤੁਹਾਨੂੰ ਦਿਖਾਉਣਾ ਜਿਹੜਾ Kabootar ਆਪਾਂ ਛੱਡਿਆ ਸੀ ਲੱਕਵੇ ਵਾਲਾ ਬਾਹਰ, ਆਹ ਫਿਰਦਾ ਬਈ। ਆਹ ਦੇਖੋ ਬਈ, ਇਹ ਉਹ ਬਹਿ ਗਿਆ ਆਪਣੇ ਘਰ ਤੇ, ਉਹ ਚੱਕ ਬਈ ਆਪਣੇ ਘਰ ਤੇ ਬਹਿ ਗਿਆ, ਕਿਤੇ ਗਿਆ ਹੀ ਨਹੀਂ। ਇਹਨੂੰ ਮੈਂ ਉਡਾਇਆ ਪਹਿਲਾਂ ਉਹ ਟੈਂਕੀ ਤੇ ਬਹਿ ਗਿਆ ਉੱਧਰ, ਉਦੋਂ ਬਾਅਦ ਉੱਡਿਆ ਉਹ ਚਿੱਟੀ ਤੇ ਗਿਆ। ਹੁਣ ਇਹ ਜਦੋਂ ਆਪਾਂ Kabootar ਮੈਂ ਇਹਦੇ ਅੰਦਰ ਛੱਡਿਆ ਖੁੱਡੇ ਦੇ, ਉਹ ਉੱਥੇ ਆ ਗਿਆ। ਚਲੋ ਜੇ ਆ ਗਿਆ ਤਾਂ ਥੱਲੇ ਬੰਦ ਕਰ ਦਾਂਗੇ। ਇੱਕ ਵਾਰੀ ਆਪਾਂ ਖੁੱਡੇ ਦੀ ਲਾਈਟ ਆਫ ਕਰ ਦਈਏ ਫਟਾਫਟ। ਇਹ ਚੱਕ ਬਈ। ਚਲੋ ਜੀ ਮਿੱਤਰੋ, ਆਹ ਕੰਮ ਆਪਣਾ ਹੋ ਗਿਆ। Kabootar ਮਿੱਤਰੋ ਆਪਾਂ ਅੰਦਰ ਬੰਦ ਕਰਤਾ ਵੀਰੇ, ਲਾਈਟ ਵੀ ਆਫ ਕਰਤੀ। ਆ ਜਾਓ ਫਿਰ ਆਪਾਂ ਪਾਈਏ ਚਾਲੇ। ਬਾਈ Kabootar ਬੈਠਾ ਇੱਧਰ, Kabootar ਨੂੰ ਫੜਨ ਆਏ ਆਂਗੇ। ਤੇ ਇੱਧਰ ਆ ਕੋਠਾ ਗਾ, ਇੱਧਰ ਥੱਲੇ ਐ ਜਗ੍ਹਾ ਗੀ, ਤੇ ਆਹ ਨਮੇਰੇ ਤੇ ਬੈਠਾ ਗਾ ਬਾਈ Kabootar. ਉਹ ਸਾਹਮਣੇ ਕੁੱਜੇ ਦੇ ਨਾਲ ਤੁਹਾਨੂੰ ਦੀਂਦਾ ਹੀ ਹੋਊ। ਤੇ ਆ ਨਮੇਰੇ ਤੋਂ ਹੁਣ ਟੱਪ ਕੇ ਉਹ ਬੈਠਾ ਸਾਹਮਣੇ Kabootar, ਉਹਨੂੰ ਫੜੂੰਗਾ ਜਾ ਕੇ। ਇਹ ਇੱਧਰ ਦੇਖੋ, ਇਸ ਤੋਂ ਬਾਅਦ ਮੈਨੂੰ ਆ ਗ੍ਰਿਲ ਕ੍ਰਾਸ ਕਰਨੀ ਪਊਗੀ, ਫਿਰ ਫੜਿਆ ਜਾਊਗਾ ਇਹ।
ਫੜ ਲਿਆ।
ਲਿਆ ਦਿਖਾ। ਆ ਫੜ ਲਿਆ ਮਿੱਤਰੋ Kabutar ਬਈ ਆਪਾਂ। ਬਈ ਆਹ Kabutar ਨੂੰ ਹਨਾ ਆਪਾਂ ਖੁੱਡੇ ਦੇ ਵਿੱਚ ਛੱਡ ਦਿੰਨੇ ਆ। ਇਹ ਆਪਣਾ ਪੁਰਾਣਾ ਖੁੱਡਾ ਗਾ, ਇੱਥੇ ਮੈਂ ਪਹਿਲਾਂ Kabutar ਰੱਖਿਆ ਕਰਦਾ ਸੀਗਾ ਤੇ ਇਹ ਖੁੱਡਾ ਬਿਲਕੁਲ ਖਾਲੀ ਪਿਆ ਗਾ, ਇੱਥੇ ਕੋਈ ਵੀ Kabutar ਨਹੀਂ ਹੈਗਾ। ਇਹਨੂੰ ਆਪਾਂ ਆਹ ਖੁੱਡੇ ਦੇ ਵਿੱਚ ਛੱਡ ਦਿੰਨੇ ਆ Kabutar ਨੂੰ ਆਪਣੇ ਨੂੰ ਜਿਹੜਾ ਫੜਿਆ। ਚੱਲ ਬਈ ਜਾ, ਇੱਥੇ ਤੂੰ ਬਿਲਕੁਲ ਸੇਫ ਰਹੇਂਗਾ। ਚੱਲ ਬੰਦ ਕਰ ਇਹਨੂੰ, ਬੰਦ ਕਰ ਦੇ ਇੱਥੋਂ। ਨਹੀਂ, ਇਹਨੂੰ ਬੰਦ ਕਰ। ਇਹ ਐਂ ਬਹੁਤ ਔਖਾ ਇਹ, ਬਹੁਤ ਟਾਈਮ ਤੋਂ ਨਾ ਬੰਦ ਪਿਆ ਗਾ। ਦੇਖ ਥੱਲੋਂ ਵੀ ਬੰਦ ਹੁੰਦੀ ਐ ਤਾਂ ਇਹ, ਪਰ ਇਹ ਹੁਣ ਉੱਚੀ ਨੀਵੀਂ ਹੋ ਰਹੀ ਹੈ ਨਾ, ਮੀਂਹ ਮੂੰਹ ਪੈ ਗਈ। ਚਲ ਇੰਨਾ ਬਹੁਤ, ਇਹਨੂੰ ਇਹ ਖੁੱਲਦੀ ਨਹੀਂ ਵੈਸੇ, ਆਹ ਹੀ ਨਹੀਂ ਖੁੱਲਦੀ। ਚਲ ਆ ਜਾ, ਹੋ ਗਿਆ ਕੰਮ ਡਨ।